ਭਾਈ ਅਮਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸ਼੍ਰੀ ਅਕਾਦ ਅਕਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੂवीर ਸਿੰਘ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਜਿਸ ਨੂੰ ਲੈ ਕੇ ਜਥੇਦਾਰ ਗਿਆਨੀ ਰਘੂवीर ਸਿੰਘ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਖਾਲਸਾ ਬਹੀਰ ਸ਼ੁਰੂ ਕੀਤੀ ਗਈ ਸੀ ਉਹ ਸਰਕਾਰਾਂ ਦੇ ਵੱਲੋਂ ਬੰਦ ਕਰਵਾਈ ਗਈ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਤੇ ਐਨਐਸ ਲਗਾ ਕੇ ਉਹਨਾਂ ਨੂੰ ਆਸਾਮ ਦੇ ਵਿੱਚ ਭੇਜ ਦਿੱਤਾ ਤੇ ਬੰਦੀ ਸਿੰਘਾਂ ਦੇ ਮੁੱਦੇ ਦੇ ਵੀ ਸਰਕਾਰਾਂ ਨੇ ਚੁੱਪ ਵੱਟੀ ਹੋਈ ਹੈ ਤੇ ਹਜੇ ਵੀ ਕੋਈ ਇਸ ਗੱਲ ਨੂੰ ਲੈ ਕੇ ਸਰਕਾਰਾਂ ਨਹੀਂ ਬੋਲ ਰਹੀਆਂ ਤੇ ਨਾ ਹੀ ਜਿਹੜੇ ਸਿੰਘਾਂ ਰਹਾ ਕੀਤੇ ਜਾ ਰਹੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੂਵਿਰ ਸਿੰਘ ਦਾ ਹੋਰ ਕੀ ਕਹਿਣਾ ਦੇਖੋ 31 ਸਾਲ ਬੀਤ ਗਏ ਨੇ 1992 ਦੇ ਵਿੱਚ ਉਹਨਾਂ ਨੂੰ ਫੌਜ ਨੇ ਜਿਹੜਾ ਝੂਠਾ ਫੌਜ ਮੁਕਾਬਲਾ ਬਣਾ ਕੇ ਸ਼ਹੀਦ ਕੀਤਾ ਸੀ ਔਰ ਫਿਰ ਵੀ ਮੈਂ ਕਹਿੰਨਾ ਕਿ ਬਹੁਤ ਵੱਡੀ ਹਿੰਮਤ ਹੈ ਸਾਡੇ ਉਹਨਾਂ ਵੀਰਾਂ ਦੀ ਜਿਨ੍ਹਾਂ ਨੇ ਇੱਕ ਬਹੁਤ ਵੱਡੀ ਮਿਹਨਤ ਕਰਕੇ ਜਿਹੜਾ ਸੱਚ ਸੀ ਉਹ ਸੰਗਤ ਦੇ ਸਾਹਮਣੇ ਲਿਆਂਦਾ ਹੈ ਔਰ ਸ਼ਰਮਨਿਕ ਕਮੇਟੀ ਨੂੰ ਪਾਇਰਵੇ ਕਰਨ ਵਾਸਤੇ ਲਿਖਿਆ ਗਿਆ ਹੈ ਕਿ ਜਿਹੜੇ ਵੀ ਇਸ ਕੇਸ ਦੇ ਵਿੱਚ ਇਨਵੋਲਵ ਨੇ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾਵਾਂ ਨੇ ਮਿਸਾਲੀ ਸਜ਼ਾਵਾਂ ਨੇ ਉਹ ਦਿੱਤੀਆਂ ਜਾਣ ਤਾਂ ਕਿ ਕੋਈ ਵੀ ਐਸੀ ਜ਼ੁਰਤ ਜਿਹੜੀ ਆ ਉਹ ਨਾ ਕਰ ਸਕੇ ਜੀ ਨਵਾਂ ਸਾਲ ਚ ਦੇਖੋ ਜਿਹੜਾ ਅੱਜ ਦਾ ਨਵਾਂ ਸਾਲ ਹੈ ਈਸਵੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਲੇਕਿਨ ਸਿੱਖ ਪੰਥ ਦਾ ਜਿਹੜਾ ਨਵਾਂ ਸਾਲ ਹੈ ਉਹ 174 ਨੂੰ ਹੈ ਜਿਵੇਂ ਵੱਡੀ ਗਿਣਤੀ ਕ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਪਹੁੰਚੀਆਂ ਹੋਈਆਂ ਨੇ ਦਰਬਾਰ ਸਾਹਿਬ ਪਹੁੰਚੀਆਂ ਨੇ ਹੋਰ ਥਾਵਾਂ ਤੇ ਪਹੁੰਚੀਆਂ ਹੋਈਆਂ ਨੇ ਤੇ ਸੰਗਤਾਂ ਨੂੰ ਇਹ ਅਪੀਲ ਹੈ ਕਿ ਇਸ ਤਰ੍ਹਾਂ ਜਿਹੜਾ 174 ਨੂੰ ਸਿੱਖ ਪੰਥ ਦਾ ਜਿਹੜਾ ਕੈਲੰਡਰ ਦੇ ਅਨੁਸਾਰ ਨਵਾਂ ਸਾਲ ਹੈ ਚੇਤ ਗੋਵਿੰਦ ਹੋ ਰੱਗੇ ਹੋਵੇ ਆਨੰਦ ਕਣਾ ਜੋ ਪਹਿਲਾ ਮਹੀਨਾ ਹੈ 12 ਮਾਦ ਦੇ ਹਿਸਾਬ ਨਾਲ ਉਹ ਜਿਹੜਾ ਨਵਾਂ ਸਾਲ ਹੈ ਉਹ ਵੀ ਬਹੁਤ ਚੜ੍ਹਦੀ ਕਲਾ ਦਾ ਮਨਾਇਆ ਜਾਵੇ। ਸੱਚ ਤਾਂ ਲੱਗਦਾ ਕਿ ਭਾਰਤ ਵਿੱਚ ਸਿੱਖਾਂ ਨੂੰ ਇਨਸਾਫ਼ ਮਿਲ ਸਕੇਗਾ। ਕਿਉਂਕਿ ਲੰਬੇ ਸਮੇਂ ਤੋਂ ਸਿੱਖ ਕੰਦੀ ਜਿਹੜੇ ਨੇ ਜੇਲ੍ਹਾਂ ਵਿੱਚ ਬੈਠੇ ਹੋਏ ਨੇ ਜਿਹੜੇ ਝੂਠੇ ਮੁਕਾਬਲਿਆਂ ਵਾਲੇ ਨੇ ਉਹਨਾਂ ਦੇ ਬਾਰੇ ਅਫਸਰਾਂ ਨੂੰ ਤੇ ਸਰਕਾਰ ਜਿਹੜੇ ਆ ਗਿਆ ਪ੍ਰੋਟੈਕਸ਼ਨ ਦੇਖੋ ਜਿਹੜਾ ਇੰਨਾ ਵੱਡਾ ਇੱਕ ਦੁਨੀਆ ਦਾ ਵੱਡਾ ਲੋਕਤੰਤਰ ਖਵਾਉਂਦਾ ਹੈ ਭਾਰਤ ਦੇਸ਼ ਆਪਣੇ ਆਪ ਨੂੰ ਇੱਕ ਵੱਡਾ ਲੋਕਤੰਤਰ ਹੈ ਔਰ ਇਸ ਲੋਕਤੰਤਰ ਦੇ ਵਿੱਚ ਘੱਟ ਗਿਣਤੀਆਂ ਤੇ ਨਾਲ ਇੰਨੀਆਂ ਜ਼ੁਲਮ ਉਸਤਮ ਹੋਣੀਆਂ ਔਰ ਖਾਸ ਕਰਕੇ ਸਿੱਖਾਂ ਦੇ ਨਾਲ ਇੰਨੀਆਂ ਵੱਡੀਆਂ ਬੇਇਨਸਾਫੀਆਂ ਹੋਣੀਆਂ ਹਜ਼ਾਰਾਂ ਪੰਜਾਬ ਦੇ ਪੁੱਤ ਜਿਹੜੇ ਸਾਨੂੰ ਜਿਹੜੇ ਇੱਕ ਦਹਾਕੇ ਦੇ ਦੌਰਾਨ ਤਕਰੀਬਨ ਜਿਹੜੇ ਸੀਗੇ ਉਹ ਸ਼ਹੀਦ ਕੀਤੇ ਗਏ ਪਿੰਡਾਂ ਤੇ ਪਿੰਡ ਜਿਹੜੇ ਸਨ ਉਹ ਨੌਜਵਾਨوں ਨੂੰ ਵੇਲੇ ਕਰ ਦਿੱਤੇ ਗਏ ਕਈ ਕਿ ਪਿੰਡਾਂ ਵਿੱਚ ਕਈ ਕਿ ਸਾਲਾਂ ਤੱਕ ਕੋਈ ਬਰਾਤਾਂ ਨਹੀਂ ਚੜ ਸਕੀਆਂ ਕਿਉਂਕਿ ਪਿੰਡਾਂ ਦੇ ਨੌਜਵਾਨ ਤਕਰੀਬਨ ਕੋਡਸ ਨੇ ਸਾਰੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਤੇ ਉਹ ਸ਼ਹੀਦ ਕਰ ਦਿੱਤੇ ਸਨ ਇਹ ਬਹੁਤ ਵੱਡੀ ਇੱਕ ਨਨਸਾਫੀ ਸਿੱਖਾਂ ਦੇ ਨਾਲ ਭਾਰਤ ਦੇਸ਼ ਵਿੱਚ ਹੋ ਰਹੀ ਹੈ ਇਹ ਆਜ਼ਾਦ ਭਾਰਤ ਹੈ ਇੱਥੇ ਵਕ ਵਕ ਧਰਮਾਂ ਦੇ ਵਕ ਵਕ ਸਭਿਆਤਾਵਾਂ ਦੇ ਵਕ ਵਕ ਭਾਸ਼ਾਵਾਂ ਦੇ ਲੋਕ ਵਸਦੇ ਨੇ ਔਰ ਸਿੱਖਾਂ ਦੇ ਨਾਲ ਭਾਰਤ ਵਿੱਚ ਬਹੁਤ ਵੱਡੀ ਇੱਕ ਬੇਨਸਾਫੀ ਕੀਤੀ ਜਾ ਰਹੀ ਹੈ ਕਿ ਜਿਹੜੇ ਸਿੱਖ ਬੰਦੇ 32 32 ਸਾਲ ਤੋਂ 33 33 ਸਾਲ ਤੋਂ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਜੇਲ੍ਹਾਂ ਵਿੱਚ ਬੰਦ ਨੇ ਤੇ ਉਹਨਾਂ ਦੀ ਕੋਈ ਸੁਣਵਾਈ ਜਿਹੜੀ ਹੈ ਉਹ ਸਰਕਾਰਾਂ ਵੱਲੋਂ ਨਹੀਂ ਕੀਤੀ ਜਾ ਰਹੀ ਜੋ ਅਸੀਂ ਤੋਂ 90 ਦਾ ਤਹਾਕਾ ਸੀ ਜੋ ਕੋਸ਼ ਹੋਇਆ ਵੀ ਇਸ ਵਿੱਚ ਪਿਛਲੇ ਦਿਨਾਂ ਦੌਰਾਨ 2023 ਦੇ ਵਿੱਚ ਵੀ ਨੌਜਵਾਨਾਂ ਦੀ ਫੋਟੋ ਫੜਾਈ ਹੋਈ ਸੀ ਦੇਖੋ ਇਹ ਤਰਾਸ ਦੀ ਹੈ ਸਾਡੀ ਕਿ ਜਿੱਥੇ ਸਾਡੇ ਪੁਰਾਣੇ 32 33 33 ਸਾਲ ਤੋਂ ਸਾਡੇ ਜਿਹੜੇ ਧਰਮਿਕ ਉਤਮੋਰਚੇ ਦੇ ਜਿਹੜੇ ਸੰਘਰਸ਼ੀ ਸਨ ਉਹ ਜੇਲਾਂ ਦੇ ਵਿੱਚ ਬੰਦ ਨੇ ਉੱਥੇ ਇੱਕ ਅ ਅਮਰਤ ਪ੍ਰਚਾਰ ਲਹਿਰ ਜਿਹੜੀ ਹੈ ਸਿੱਖ ਸਿੱਖੀ ਦੇ ਪ੍ਰਚਾਰ ਵਾਸਤੇ ਇੱਕ ਲਹਿਰ ਪਿਛਲੇ ਸਮੇਂ ਆਰੰਭ ਕੀਤੀ ਗਈ ਸੀ ਭਈ ਅਮਰਤਪਾਲ ਸਿੰਘ ਹੋਰਾਂ ਨੇ ਔਰ ਉਹਨਾਂ ਦੇ ਉੱਤੇ ਉਸ ਪ੍ਰਚਾਰ ਨੂੰ ਬੰਦ ਕਰਕੇ ਤੇ ਕ ਐਨ ਐਸ ਐ ਦੇ ਵਰਗੀ ਜਿਹੜੇ ਐਕਟ ਸਨ ਉਹ ਲਾ ਕੇ ਪੰਜਾਬ ਤੋਂ ਬਾਹਰ ਦੂਜੀਆਂ ਸਟੇਟਾਂ ਵਿੱਚ ਦੂਰ ਦੁਰਾਡੇ ਜਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨਾ ਇਹ ਸਿੱਖਾਂ ਦੇ ਨਾਲ ਇੱਕ ਬਹੁਤ ਵੱਡੀ ਭਾਰਤ ਦੇਸ਼ ਵਿੱਚ ਵੱਡੀ ਬੇਇਨਸਾਫੀ ਹੈ